ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਜਰਸੀ ਹੀ ਜਰਸੀ ਦਿਖਾ ਦਾਂਗੇ ਅੱਜ, ਇੱਕ HF ਵੱਛੀ ਬਹੁਤ ਚੰਗੇ ਰਿਕਾਰਡ ਵਾਲੀ ਤੇ 4-5 ਦਿਖਾ ਦਾਂਗੇ ਸੱਜਣੋ ਜਰਸੀ ਪਿਓਰ ਨਸਲ ਦੀਆਂ, ਚੰਗੀ ਕੁਆਲਿਟੀ ਦੀਆਂ ਤੇ ਚੰਗੇ ਰਿਕਾਰਡ ਵਾਲੀਆਂ। ਇੱਕ ਬਲੈਕ ਜਰਸੀ ਦਿਖਾ ਦਾਂਗੇ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸੱਜਣੋ ਬਿਲਕੁਲ ਜਾਇਜ਼ ਜਿਹਾ ਕਰਾ ਦਾਂਗੇ ਬਾਈ ਤੋਂ। ਤੇ ਮੇਨ ਕੰਮ ਆ ਜਿਹੜਾ ਮੇਨ ਹੈਗਾ ਬਾਈ ਹੋਰਾਂ ਦਾ ਜਰਸੀ ਦਾ ਕੰਮ ਆ। ਹੋਰ ਕੀ ਹਾਲ ਆ ਬਾਈ?
ਵਧੀਆ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ ਆ।
ਜਮਾਂ ਚੜ੍ਹਦੀ ਕਲਾ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਰਾਜੂ, ਨੰਬਰ 9803605888।
ਹਾਂਜੀ, ਤੇਰਾ ਕੀ ਨਾਮ ਆ ਜੋਬਰਾ?
ਗੁਰਨੂਰ ਸਿੰਘ ਚਹਿਲ।
ਗੁਰਨੂਰ ਸਿੰਘ ਚਹਿਲ। ਕਿਹੜੀ ਕਲਾਸ ਚ ਪੜ੍ਹਦਾ?
ਥਰਡ।
ਥਰਡ ਚ। ਰੱਖਦਾ ਸ਼ੌਂਕ ਤੂੰ ਵੀ ਹਨਾ, ਪੜ੍ਹਾਈ ਘੱਟ ਕਰੇਗਾ ਜੇ ਇੱਧਰਲੇ ਪਾਸੇ ਆ ਗਿਆ। ਆ ਤੋਰ ਬਾਈ ਖੋਲ ਕੇ ਇੱਕ ਨੰਬਰ ਵਾਲੀ ਵੱਛੀ। ਇਹ ਆ ਗਈ, ਮੇਰਾ ਖਿਆਲ ਹੈ ਇੱਕੋ ਹੀ HF ਅੱਜ ਹਨਾ, HF ਆ ਗਈ ਇੱਕ।
ਹਾਂ, ਇੱਕ ਹੀ ਆ। ਇਹ ਵੀ ਬੰਦੇ ਕਹਿੰਦੇ ਨਾਲ ਦੇਣੀ ਆ ਤਾਂ।
ਠੀਕ ਹੈ ਗੱਲ। ਤੇ ਆ ਗਈ ਸੱਜਣੋ ਬਹੁਤ ਕਮਾਲ ਦੀ ਵੱਛੀ ਆ, ਬਾਡੀ ਦੀ ਬਣਾਵਟ ਚੈੱਕ ਕਰ ਸਕਦੇ ਹੋ, ਲੈਗ ਸਕੋਰ ਦੀ ਤੇ ਫੁੱਲ ਕਹਿ ਲਈਏ ਸ਼ਕੀਨ ਆ ਗਈ ਹਰੇਕ ਪੱਖ ਤੋਂ। ਤੇ ਰਾਜੂ ਬਾਈ ਥਣ ਸਾਰੀਆਂ ਦੇ ਸਿੰਗਲ ਚਾਰ ਚਾਰ ਹੀ ਨੇ, ਫਾਲਤੂ ਤਾਂ ਨਹੀਂ ਕਿਸੇ ਦੇ ਵੀ।
ਹਾਂ, ਸਿੰਗਲ ਚਾਰ ਨੇ ਭਰਾ, ਨਾ ਕੋਈ ਕਿਸੇ ਦਾ ਨਹੀਂ ਹੈਗਾ।
ਹਾਂ ਕਮਾਲ ਆ, ਇੱਥੋਂ ਥੋੜੀ ਜਿਹੀ ਐਂ ਕਹਿ ਲਈਏ ਵੀ ਸੂਰਜ ਦੀ ਲਾਈਟ ਜੀ ਡਾਊਨ ਹੋ ਗਈ, ਉਸ ਹਿਸਾਬ ਨਾਲ ਕਰ ਲਿਓ ਐਡਜਸਟਮੈਂਟ, ਪਰ ਦਿਖਾ ਦੂੰਗਾ ਐਨ ਕਲੀਅਰ ਪੂਰੀਆਂ ਹਰੇਕ ਪੱਖ ਤੋਂ। ਆ ਲੈ ਚੱਲ ਬਾਈ, ਕਿੰਨੀ ਕੁ ਉਮਰ ਆ ਰਾਜੂ ਇਹਦੀ?
ਇਹਦੀ 10 11 ਮਹੀਨੇ ਆ।
10 11।
ਹਾਂ ਹਾਂ,
ਕੱਦ ਕਾਠ ਫੁੱਲ ਵੱਡਾ ਕਰ ਜੂਗੀ ਹਨਾ। ਕਿੰਨੇ ਕੁ ਦੁੱਧ ਵਾਲੀ ਗਾਂ ਦੀ ਆ ਇਹ?
ਇਹ 25 ਪਲੱਸ ਆ।
25 ਪਲੱਸ ਆ।
ਹਾਂਜੀ।
ਇਹਦੀ ਮਦਰ ਦਾ ਜਿਹੜਾ ਰਿਕਾਰਡ ਆ ਉਹ ਬਾਈ ਕਹਿੰਦਾ ਹੈਗਾ 25 ਕਿਲੋ ਤੋਂ ਪਲੱਸ ਵਾਲਾ, ਵੀ ਜ਼ਿਆਦਾ ਨਹੀਂ ਬਾਈ ਜਿਵੇਂ ਵੱਛੀਆਂ ਵੇਚਣ ਵਾਲੇ ਕਹਿੰਦੇ ਨੇ 40 45 ਵਾਲਾ ਕੇਸ ਕਰਿਆ।
ਨਹੀਂ ਨਹੀਂ ਨਹੀਂ,
ਤੇ ਜਿਹੜਾ ਮਿਲਕ ਰਿਕਾਰਡ ਆ ਬਾਈ ਕਹਿੰਦਾ 25 ਪਲੱਸ ਵਾਲਾ, ਵੀ ਜ਼ਿਆਦਾ ਵੱਡੀ ਗੱਲ ਨਹੀਂ ਕਰਦੇ, ਪਰ ਝੋਲੀ ਝੂਲੀ ਚੰਗੀ ਰੱਖਦੇ ਆ ਥੱਲਿਓ।
ਹਾਂ, ਚੰਗੀ ਝੋਲੀ ਆ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਬਾਅਦ ਛੱਡ ਦੇ। ਥਣ ਆ ਗਏ ਸਿੰਗਲ ਚਾਰ। ਤੇ ਰੇਟ ਰਾਜੂ ਕੀ ਰਹਿਣਾ ਬਾਈ ਇਹਦਾ?
ਇਹਦਾ 25,000 ਰੁਪਈਆ।
25 ਚ ਮਾਨਤਾਨ ਕੋਈ ਕਰ ਦਿਆਂਗੇ, ਮਨ ਖੁਸ਼ ਆ।
ਮਾਨ ਤਾਨ ਕਰ ਦਾਂਗੇ। ਹਾਂ ਹਾਂ,
ਜੇ ਕਿਸੇ ਨੇ ਰਾਜੂ ਸਾਰੀ ਲੈਣੀਆਂ ਹੋਈਆਂ ਇਹ ਸਾਰੀਆਂ ਚ ਬਾਈ ਕਹਿੰਦਾ ਉਦਾਂ ਦਾ ਮਾਨਤਾਨ ਕਰ ਦਾਂਗੇ।
ਸਾਰਿਆਂ ਚ ਕਰ ਦਾਂਗੇ ਅਗਲੇ ਦਾ ਮਾਨ ਤਾਨ।
ਕੈਮਰਾ ਇੱਕ ਵਾਰੀ ਫੇਰ ਘੁਮਾ ਦਨੇ ਆ। ਤੇ ਹੁਣ ਚੱਲਣਗੀਆਂ ਸੱਜਣੋਂ ਸਾਰੀ ਕਹਿ ਲਈਏ ਜਰਸੀ। ਆਹ ਕੌਫੀ ਕਲਰ ਚ ਆ ਗਈ, ਲੰਬੀ ਲੰਬੀ ਫੁੱਲ ਆ। ਤੇ ਕੱਦ ਇਹਦਾ ਮੇਰਾ ਖਿਆਲ ਆ ਬਾਈ HF ਜਿੱਡਾ ਹੀ ਕਰ ਜੂ ਹਨਾ।
ਹਾਂ
ਆ ਕੱਦ ਫੁੱਲ ਕਰੂ, ਵਜਨ ਵੀ ਚੰਗਾ। ਇਹ ਮੰਨ ਲਓ ਵੀ 2-4 ਮਹੀਨੇ ਸਾਂਭ ਕੇ ਫੀਡ ਫੂਡ ਪਾ ਕੇ ਗੱਭਣ ਹੋਣ ਵਾਲੀ ਆ ਵੱਛੀ।
ਹਾਂ ਜੀ,
ਕਿੰਨੀ ਕੁ ਉਮਰ ਆ ਰਾਜੂ ਇਹਦੀ?
ਇਹਦੀ 8-9 ਮਹੀਨੇ ਆ।
ਕਿੰਨੀ ਉਮਰ ਆ?
8-9 ਮਹੀਨੇ।
8-9 ਮਹੀਨੇ।
ਹਾਂ ਹਾਂ, ਸਿੰਗਲ ਚਾਰ।
ਥਣ ਸਿੰਗਲ ਚਾਰ ਆ ਗਏ ਇਹਦੇ ਵੀ ਹਨਾ। ਇਹ ਆ ਗਈ ਸੱਜਣੋ ਕੌਫੀ ਕਲਰ ਚ ਆ ਗਈ। ਘੁਮਾ ਲਾ ਬਾਈ ਇੱਥੋਂ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਲੈ ਚੱਲ। ਇਹ ਇੱਥੋਂ ਕਰ ਸਕਦੇ ਹੋ ਚੈੱਕ ਫੇਸ ਕੁਆਲਿਟੀ, ਅੱਖ ਮੋਟੀ ਆ ਗਈ ਤੇ ਬੋਦਾ ਆ ਗਿਆ, ਜਿਵੇਂ ਕਹਿ ਲੈਣਾ ਜਰਸੀ ਨਸਲ ਦੀਆਂ ਵੱਛੀਆਂ 'ਚ ਕਹਿ ਲਈਏ ਗਾਵਾਂ 'ਚ ਆਉਂਦਾ। ਕਲਰ ਆ ਗਿਆ ਸੱਜਣੋ ਇਹਦਾ ਕੌਫੀ ਟੱਚ ਜਾ, ਥਣ ਸਿੰਗਲ ਚਾਰ ਆ ਗਏ ਤੇ ਵੱਡੀ ਬੁੱਢੀ ਵਾਲਾ ਕੋਈ ਲੇਖਾ ਨਹੀਂ, ਕੱਦ ਵਿੱਡ ਕਰ ਜੂਗੀ ਵੱਛੀ ਫੁੱਲ। ਇਹ ਇੱਥੋਂ ਚੈੱਕ ਕਰ ਸਕਦੇ ਹੋ।
ਇਹ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਕੱਦ ਕਾਠ ਚੈੱਕ ਕਰ ਸਕਦੇ ਹੋ। ਇਹ ਮੰਨ ਲਓ ਵੀ ਜਿਹੜੀ ਨਾਲ ਬੱਛੀ ਖੜੀ ਆ ਨਾ HF ਆ, ਉਹਦੇ ਜਿੱਡਾ ਕੱਦ ਹੀ ਆ ਗਿਆ ਬੱਛੀ ਦੇ, ਇੱਥੋਂ ਬਰਾਬਰ ਜੇ ਕੱਦ ਆ ਗਿਆ ਦੋਨਾਂ ਦਾ। ਇਹਦਾ ਰਾਜੂ ਕੀ ਰੇਟ ਰਹੂ ਬਾਈ?
ਇਹਦਾ 20,000 ਰੁਪਈਆ।
20,000।
ਹਾਂਜੀ, ਮਾਨਤਾਨ ਕਰ ਦਾਂਗੇ।
ਮਾਨਤਾਨ ਜਾ ਕਰ ਦਾਂਗੇ ਆ 20 ਚੋਂ ਬਾਈ ਕਹਿੰਦਾ ਮਾਨਤਾਨ ਆਪਾਂ ਕਰ ਦਿਆਂਗੇ। ਤੇ ਆ ਗਈ HF ਦੇ ਬਰਾਬਰ ਦੀ ਇਹ, ਤੇ ਉਹਦਾ ਬਾਈ ਕਹਿੰਦਾ 25,000 ਆ। ਤੇ ਹੁਣ ਤੋਰ ਦੇ 3 ਨੰਬਰ ਵਾਲੀ, ਇਹ ਵੀ ਜਰਸੀ ਆ ਗਈ ਹੈ ਨਾ, ਆ ਕਲਰ ਆ ਗਏ ਅਲੱਗ-ਅਲੱਗ ਦੇ ਇਹਨਾਂ ਦੇ ਸਾਰੀਆਂ ਦੇ, ਇੱਥੋਂ ਕਰ ਸਕਦੇ ਹੋ ਚੈੱਕ।
ਇਹ ਵੀ ਜਰਸੀ, ਪਿਓਰ ਜਰਸੀ। ਹਾਂ ਜੀ,
ਤੇ ਬਾਕੀ ਫੇਸ ਕੁਆਲਿਟੀ ਪਿਓਰ ਜਰਸੀ 'ਚ ਹੀ ਆ ਗਈਆਂ ਤਕਰੀਬਨ ਤਕਰੀਬਨ।
ਹਾਂਜੀ, ਪਿਓਰ ਜਰਸੀ।
ਤੇ ਇਹਦੀ ਉਮਰ ਕਿੰਨੀ ਆ ਬਾਈ?
ਇਹਦੀ 7 ਮਹੀਨੇ ਜੀ।
ਤੇ ਆ ਗਈ ਮਜ਼ਬੂਤ ਫੁੱਲ ਹਨਾ ਕਹਿ ਲਈਏ, ਇਹ ਮੰਨ ਲਓ ਵੀ HF ਵਾਂਗੂ ਮਜ਼ਬੂਤ ਆ ਗਈ।
ਹਾਂਜੀ,
ਲੈਗ ਸਕੋਰ ਦੀ ਗੱਲ ਕਰ ਲਈਏ ਤੇ ਉਦਾਂ ਝੋਲ ਝੂਲ ਦੀ ਗੱਲ ਕਰ ਲਈਏ ਥੱਲੇ ਤੋਂ ਬਿਲਕੁਲ ਕਮਾਲਾ ਕਮਾਲਾ, ਇੱਥੋਂ ਕਮਾਲਾ। ਕਿੰਨੀ ਉਮਰ ਦੱਸਿਆ ਰਾਜੂ ਦੀ?
7 ਮਹੀਨੇ।
ਇਹਨਾਂ ਦੇ ਮਾਮਾ ਦਾ ਦੁੱਧ ਕਿੰਨਾ ਕੁ ਆਈਡੀਆ ਆ?
ਇਹਨਾਂ ਦਾ ਹੈਗਾ 20।
20-20 ਕਿਲੋ ਜਰਸੀਆਂ ਦਾ।
ਹਾਂਜੀ ਹਾਂਜੀ
ਤੇ ਬਾਕੀ ਸੀਮਨ ਦੀ ਡਿਟੇਲ ਦੱਸ ਦਾਂਗੇ ਕੱਲੀ ਕੱਲੀ ਦੀ।
ਹਾਂਜੀ, ਕੋਈ ਕੱਲੀ ਕੱਲੀ ਦੀ ਮਿਲ ਜੂ।
ਆਓ ਬਾਈ ਕਹਿੰਦਾ ਫੋਨ ਤੇ ਕੱਲੀ ਕੱਲੀ ਦੀ ਡਿਟੇਲ ਬਾਈ ਦੱਸ ਦੂਗਾ, ਜਿਹੜੇ ਸੱਜਣ ਨਾਲ ਸੌਦਾ ਹੋਊਗਾ ਕੱਲੀ ਕੱਲੀ ਬੱਚੀ ਦੀ ਡਿਟੇਲ ਬਾਈ ਕਹਿੰਦਾ ਦੇ ਦਾਂਗੇ। ਮਜ਼ਬੂਤ ਆ ਗਈ ਫੁੱਲ। ਤੇ ਝੋਲ ਝੂਲ ਥੱਲੇ ਜੇ ਗੱਲ ਕਰ ਲਈਏ ਨਾ ਚੰਗੀ ਆ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਭਰਾ ਇੱਕ ਬੱਚੀ ਦੀ
ਥਣ ਬਣਾਊਗੀ ਮੋਟਾ ਹੱਥੀ ਚਬਾਈ ਵਾਲਾ। ਕਿਵੇਂ ਬਾਈ?
ਇੱਕ ਬੱਚੀ ਦੀ ਨਹੀਂ ਡਿਟੇਲ ਪਤਾ ਹੈਗਾ, ਬਾਕੀ ਸਾਰਿਆਂ ਦੀ ਡਿਟੇਲ ਹੈਗੀ ਆ ਸੀਮਨ ਦੀ।
ਠੀਕ ਆ ਗੱਲ, ਤੇ ਬਾਕੀ ਦੱਸ ਦਾਂਗੇ ਨਾ ਇਹ।
ਹਾਂ,
ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ। ਨੰਬਰ ਆ ਗਿਆ ਬੱਚੀ ਦਾ ਤੀਜਾ, ਕਰੀ ਫੇਸ ਉਰਲੇ ਬੰਨੇ ਬਾਈ ਦਾ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਸ਼ਕੀਨ ਸ਼ਕੂਨ ਆ ਗਈ ਸੱਜਣੋਂ ਫੁੱਲ। ਤੇ ਇੱਥੋਂ ਫੇਸ ਕੁਆਲਿਟੀ ਛੱਡਦੇ ਛੱਡਦੇ ਆਪਦੀ ਮਸਤੀ ਜੀ ਖੜਨੇ, ਪਰੇਸ਼ਾਨ ਨਾ ਕਰ। ਇਹਦਾ ਕੀ ਰੇਟ ਰਹਿਣਾ ਬਾਈ?
ਇਹਦਾ 18,000 ਰੁਪਈਆ।
ਇਹਦਾ ਬਾਈ ਕਹਿੰਦਾ ਰਹਿਣਾ 18,000 ਰੁਪਇਆ, ਮਾਨਤਾਨ ਜਾ ਕਰ ਦਿਆਂਗੇ।
ਮਾਨਤਾਨ ਕਰ ਦਾਂਗੇ।
ਤੇ ਹੁਣ ਨਾ ਤੁਹਾਨੂੰ ਮੈਂ ਤਿੰਨੇ ਬੱਚੀਆਂ ਚੈੱਕ ਕਰ ਲਓ, ਤਿੰਨਾਂ ਦਾ ਰੇਟ ਹੀ ਕਰਾ ਦੂੰਗਾ ਬਾਈ ਤੋਂ। ਕਰੀ ਫੇਸ ਉਰਲੇ ਬੰਨੇ ਬਾਈ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਇੱਕ ਤਾਂ ਇਹ ਬੱਚੀ ਹੋ ਗਈ, ਇੱਕ ਆਹ ਹੋ ਗਈ ਬਲੈਕ ਜਰਸੀ, ਤੇ ਇੱਕ ਹੋ ਗਈ ਸੱਜਣੋਂ ਆਹ। ਕਿੰਨੀ ਕਿੰਨੀ ਕੁ ਉਮਰ ਹੈ ਇਹਨਾਂ ਦੀ ਆਈਡੀਆ ਆ ਤਿੰਨਾਂ ਦੀ?
ਭਰਾ ਉਹਦੀ 3 ਮਹੀਨੇ ਆ।
ਆਹ ਪਰਲੀ ਦੀ ਲਾਸਟ ਵਾਲੀ ਦੀ, ਇਹਦੀ ਬਲੈਕ ਦੀ
ਹਾਂਜੀ, ਇਹਦੀ ਹੈਗੀ ਆ 4.5 ਮਹੀਨੇ।
4.5, ਇਹਦੀ 4 ਮਹੀਨੇ।
ਹਾਂ, ਇਹਦੀ 4। ਹਾਂ,
ਤਿੰਨਾਂ ਦੀ ਪੈਸੇ ਦੱਸ ਦੇ ਕਿੰਨੇ ਲੈ ਲੇਗਾ?
ਇਹਨਾਂ ਤਿੰਨਾਂ ਦਾ ਰੇਟ 40,000 ਰੁਪਈਆ, ਮਾਨਤਾਨ ਕਰ ਦਾਂਗੇ।
40 24।
ਹਾਂ,
ਲੈ ਮਾਨਤਾਨ ਸੱਜਣੋਂ ਬਾਈ ਕਹਿੰਦਾ 40 ਚੂ ਕਰ ਦਾਂਗੇ। ਤੋਰ ਖੋਲ ਕੇ ਇਹਨੂੰ ਵੀ, ਫਿਰ ਤੋਰ ਕੇ ਤੁਹਾਨੂੰ ਕੱਲੀ ਕੱਲੀ ਦਿਖਾ ਦਾਂਗੇ। ਇਹ ਵੀ ਪਿਓਰ ਜਰਸੀ ਜੀ ਆ ਗਈ, ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਜਿਹੜਾ ਬਾਈ ਨੇ ਦੁੱਧ ਦੱਸਿਆ ਮਿਲਕ ਰਿਕਾਰਡ ਬਾਈ ਕਹਿੰਦਾ ਇਹਨਾਂ ਦਾ ਤਕਰੀਬਨ ਤਕਰੀਬਨ ਇਹ ਮੰਨ ਲਿਓ ਵੀ 20 ਕੁ ਲੀਟਰ ਦਾ, ਸਾਰੀਆਂ ਦੇ 20 ਦੇ ਸਮਥਿੰਗ ਹੀ ਆ, 18 ਤੋਂ 20 22 ਲੀਟਰ ਤੱਕ ਦੀ ਆ। ਕਿੰਨੀ ਉਮਰ ਦੱਸਿਆ ਦੀ ਬਾਈ ਦੀ? ਇਹਦੀ ਕਿੰਨੀ ਉਮਰ ਦੱਸਿਆ ਦੀ?
ਇਹਦੀ 4 ਤੋਂ ਪਲੱਸ ਆ।
4 4.5 ਮਹੀਨੇ।
ਹਾਂ
ਠੀਕ ਆ ਗੱਲ, ਲੈ ਚਲੋ ਉਧਰਲੇ ਬੰਨੇ। ਤੇ ਇੱਥੋਂ ਕਰ ਸਕਦੇ ਹੋ ਚੈੱਕ। ਕਲਰ ਆ ਗਿਆ ਸੱਜਣੋਂ ਜਰਸੀ ਵਾਲਾ, ਥੋੜੀ ਨਮਾਉਣ ਕਰਕੇ ਕਲਰ ਥੋੜਾ ਡੱਲ ਜਿਹਾ ਲੱਗੂਗਾ, ਉਦਾਂ ਜਰਸੀ ਵਾਲੀ ਆ, ਕਿਉਂਕਿ ਜਿਵੇਂ ਜਿਵੇਂ ਵੱਡੀ ਹੋਣਾ ਰੰਗ ਇਹਨੇ ਅਜੇ ਕਈ ਬਦਲਨੇ ਆ। ਤੇ ਉਦਾਂ ਮਜ਼ਬੂਤ ਆ ਹਰੇਕ ਪੱਖ ਤੋਂ, ਲੈਗ ਸਕੋਰ ਤੋਂ, ਬਾਡੀ ਦੀ ਬਣਤਰ ਤੋਂ। ਤੇ ਬਾਕੀ ਜਿਵੇਂ ਬਾਈ ਨੇ ਦੱਸੀ ਆ ਵੀ ਰੇਟ ਆ ਜਿਹੜਾ, ਰੇਟ ਸੱਜਣੋਂ ਬਾਈ ਦਾ ਜਾਇਜ਼ ਜਿਹਾ ਹੀ ਆ। ਤੇ ਹੁਣ ਤੁਹਾਨੂੰ ਦਿਖਾ ਦਾਂਗੇ ਆ ਬਲੈਕ ਕਲਰ ਵਾਲੀ, ਇਹ ਸ਼ਕੀਨ ਸਕੂਨ ਵਾਲੀ ਆ ਨਾ ਜੇ।
ਹਾਂ, ਛੇਤੀ ਬਲੈਕ ਜਰਸੀ ਮਿਲਦੀ ਨਹੀਂ ਹੈਗੀ।
ਠੀਕ ਆ ਗੱਲ। ਤੇ ਜ਼ੋਰ ਜ਼ੂਰ ਵੀ ਵਾਲੇ ਨੇ ਜਾਂ ਨਾ ਆ ਖਿੱਚਦੀ ਆ।
ਹਾਂ,
ਥਾਣੇ ਦੇ ਵਿਚਾਰੀ ਨੇ ਸਿੰਗਲ ਹੈ, ਇਹ ਤਾਂ ਚੰਗੀ ਖੁਰਾਕ ਨਾਲ ਤਿਆਰ ਹੋਈ ਹੋਈ ਆ।
ਸਿੰਗਲ 4, ਸਿੰਗਲ 4। ਹਾਂ,
ਇਹ ਲੈ ਚੱਲ ਲੈ ਚੱਲ ਲੈ ਚੱਲ, ਇਹ ਇੱਥੇ ਇੱਥੇ ਜੇ ਰੋਕ ਲਾ।
ਇਹ ਇੱਥੇ ਰੋਕ ਲਾ, ਕਮਾਲਾ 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 ਕਮਾਲਾ। ਐਕਟਿਵ ਪੂਰੀ ਆ ਨਾ?
ਫੁੱਲ।
ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ ਬਾਈ, ਐਕਟਿਵ ਫੁੱਲ ਆ ਗਈ ਜੇ ਗੱਲ ਕਰ ਲਈਏ, ਤੇ ਬਾਕੀ ਮਜ਼ਬੂਤ ਵੀ ਫੁੱਲ ਆ ਗਈ। ਛੱਡ ਦੇ ਛੱਡ ਦੇ, ਜਾਣ ਦੇ ਉਧਰ ਹੀ, ਕੋਈ ਨਹੀਂ। ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ ਜ਼ਿਆਦਾ ਇਹਨੂੰ। ਇਹ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ। ਸ਼ਕੀਨ ਸ਼ਕੂਨ ਆ ਗਈ ਬੱਚੀ ਫੁੱਲ ਤੇ ਮਜ਼ਬੂਤ ਸਟਰਕਚਰ ਦੀ ਆ ਗਈ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਲੰਬਾਈ ਲੰਬੂਈ, ਕੱਦ ਕਾਠ, ਉਮਰ ਇਹਦੀ ਕਹਿ ਲਈਏ ਛੋਟੀ ਆ ਜੇ। ਤੇ ਰੇਟ ਬਾਈ ਤੋਂ ਮੈਂ ਤਿੰਨਾਂ ਦੀ ਕਰਾਤਾ ਸੀ ਤਕਰੀਬਨ ਤਕਰੀਬਨ। ਤੋਰ ਚੋਬਰਾ ਖੋਲ ਕੇ ਵੀ। ਇਹ ਵੀ ਜਰਸੀ ਜੀ ਆ ਗਈ ਹੈ ਨਾ?
ਹਾਂ, ਪਿਓਰ ਜਰਸੀ।
ਕਿੰਨੀ ਉਮਰ ਦੱਸਿਆ ਦੀਦੀ?
ਇਹ ਤਿੰਨ।
ਕਿੰਨੇ ਮਹੀਨੇ ਬਾਈ?
ਤਿੰਨ ਤਿੰਨ ਤਿੰਨ।
3 ਕੁ ਮਹੀਨਿਆਂ ਦੀ। ਇਹਦੀ ਮਾਂ ਦੁੱਧ ਕਿੰਨਾ ਕੁ ਹੋਊਗਾ?
ਇਹਦੀ ਮਾਂ ਦਾ 20 ਤੋਂ ਪਲੱਸ ਆ ਇਹ।
ਇਹਦੀ ਤਾਂ ਡਿਟੇਲ ਹੈਗੀ ਆ ਸੀਮਨ ਦੀ ਆਪਣੇ ਕੋਲੇ ਨਾ, ਇਹਨਾਂ ਦੀ ਡਿਟੇਲ ਬਾਈ ਕਹਿੰਦਾ ਸਾਰੀਆਂ ਹੀ ਦੇ ਦਾਂਗੇ।
ਹਾਂ ਹਾਂ, ਸਾਰਾ ਵੀਰੇ।
ਲੈ ਚੱਲ ਇਧਰਲੇ ਬੰਨੇ ਘੁਮਾ ਲਓ ਇੱਥੋਂ।
ABS ਦੇ ਟੀਕੇ ਦੀ ਆ ਇਹ।
ਠੀਕ ਆ ਗੱਲ ਆ। ਤੇ ਐਗਜ਼ੈਕਟ ਜਿਹੜਾ ਨੰਬਰ ਹੈ, ਨੰਬਰ ਬਾਈ ਕਹਿੰਦਾ ਆਪਾਂ ਦੱਸ ਦਾਂਗੇ, ਜਿਹੜਾ ਵੀ ਸੱਜਣ ਸੌਦਾ ਕਰੂਗਾ ਜਾਂ ਲੈ ਕੇ ਜਾਊਗਾ, ਵੀ ਜਿਹੜੇ ਸੱਜਣ ਨਾਲ ਕਹਿ ਲਈਏ ਸੌਦਾ ਫਿਕਸ ਹੋਊਗਾ, ਉਹਨੂੰ ਇੱਕ ਬੱਚੀ ਛੱਡ ਕੇ ਬਾਈ ਕਹਿੰਦਾ ਸਾਰੀਆਂ ਦੀ ਡਿਟੇਲ ਦੇ ਦਾਂਗੇ, ਕੱਲੀ ਕੱਲੀ ਦੀ ਕਿਹੜੇ ਸੀਮਨ ਦੀ ਆ ਤੇ ਮਾਦਰ ਰਿਕਾਰਡ ਕੀ ਆ, ਤੇ ਕੱਲੀ ਕੱਲੀ ਡਿਟੇਲ ਮਿਲ ਜੂਗੀ ਇਹਨਾਂ ਦੀ। ਆ ਨੰਬਰ ਬੋਲ ਦਿਓ ਜੀ।
98036 05888।
ਹਾਂਜੀ। 98036 ਤੇ 05888 ਬਾਈ ਦਾ ਨੰਬਰ ਆ। ਪਿੰਡ ਆ ਗਿਆ ਸੱਜਣੋ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।